ਉੱਤਰ ਥੱਲੇ ਆ, ਚੱਲੀਏ। ਆਇਆ, ਉਹ ਬੈਗ ਲਾਉਣ ਵਾਲੀ ਹੈ।
ਤੂੰ ਆ ਸਕੂਟਰ ਹੀ ਲੈ ਜਾ ਅੱਜ ਆਪਦਾ, ਠੀਕ ਹੈ? ਲੈ ਜਾ।
ਨਹੀਂ ਪੁੱਤ, ਆ ਜਾ, ਆ ਜਾ ਫਿਰ।
ਟਾਟਾ।
ਲਿਬੜਾ ਨਹੀਂ। ਮੁੰਡਾ ਖੜਾ, ਉਤਰ ਜਾ, ਉਤਰ।
ਚੱਲ ਬਈ, ਗਏ ਬਾਈ ਭਤੀਜਾ ਭਤੀਜੀ ਸਕੂਲ। ਤੇ ਸਤਿ ਸ੍ਰੀ ਅਕਾਲ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਅੱਜ 16 ਅੱਸੂ, 1 ਅਕਤੂਬਰ ਬਰਾ 2024, ਸਮਾਂ ਇਸ ਵਕਤ ਹੋਇਆ 7:30 ਵਜੇ ਦਾ। gym ਤੋਂ ਵਾਪਸ ਆ ਕੇ ਜਮਾਂ ਡੱਕਾ ਨਹੀਂ ਤੋੜਿਆ, ਕੱਲਾ ਸ਼ੇਕ ਪੀਤਾ, ਹਨਾ ਅੰਮੀ? ਤੇ ਹੈਂ ਉਹ ਬਹੁਤ ਵੱਡਾ ਕੰਮ ਹੋ ਗਿਆ ਉਹ। ਤੇ ਹਰਾ ਖੜਾ ਥੋੜਾ ਜਿਹਾ ਵੱਢ ਜਾਂ ਨਿਬੇੜਨਾ ਉਹ। ਚੱਲਦੇ ਆ ਗੱਗੂ ਨੂੰ ਪੁੱਛਦੇ ਆ ਕਿਵੇਂ ਬਹਾਲ ਆ ਗੱਡੀ ਕਿ ਨਾ। ਉਹ ਬਣਵਾਈ ਫਿਰਦਾ ਟੈਟੂ ਜਾਂ ਹਲੇ ਕਹਿੰਦਾ ਦੋ ਤਿੰਨ ਕੁ ਦਿਨ ਕੰਮ ਨਹੀਂ ਕਰਨਾ ਕਹਿੰਦਾ। ਤੇ ਅੱਜ ਪੁੱਛਦਾ ਕਿਵੇਂ ਅੱਠ ਰਿਹਾ ਕੰਮ ਕਿ ਫਿਰ ਚੱਲਦੇ ਆਂਗੇ। ਉਹ ਫਿਰ ਟਾਮਾ ਟਾਮਾ ਡੱਕਾ ਇਹਦਾ, ਨਹੀਂ ਤਾਂ ਕੱਲਾ ਹਰਾ ਜਾਂ ਬੰਦਾ ਇਕੱਲੇ ਹੀ ਵੱਢ ਲਿਆਉਂਦਾ, ਫਿਰ ਵੀ ਲੋਟ ਆਉਂਦਾ ਸਾਹਬ ਤਾਂ ਹਰਾ ਹੁੰਦਾ ਜਦੋਂ, ਤਾਂ ਉਹਦੀ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀਗੀ।
ਬਾਹਰ ਤਾਂ ਚਿੱਲੀ ਵਾਲੀ ਬਣ ਗਈ ਆ।
ਹਾਂ, ਤੇ ਸਵਾਗਤ ਹੈ ਜੀ ਆਇਆਂ ਨੂੰ। ਅੱਜ ਚੱਲਦੇ ਹਾਂ ਫਿਲਹਾਲ ਗੱਗੂ ਕਿਹੜੇ ਪਾਸੇ ਪਹਿਲਾਂ ਤੇ ਅਗਲਾ ਕੰਮ ਕਾਰ ਫਿਰ ਦਿਖਾਉਂਦੇ ਹਾਂ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਫਤਿਹ। ਤਕੜੀ ਮਾਸੀ, ਉਹ ਫਿਰਦਾ ਨੌਜਵਾਨ ਡੌਲਾ ਨੰਗਾ ਕਰੀ। ਕੱਲ ਯਾਰ ਗੁਰਤੇ ਕੀ ਰੇੜੀ ਛੱਡ ਕੇ ਆਉਣੀ ਸੀਗੀ, ਮੈਂ ਭੁੱਲ ਗਿਆ ਤੈਨੂੰ ਕਹਿਣਾ। ਉਦੋਂ ਕਹਿੰਦਾ
ਕਿਹਾ ਸੀ ਮੈਂ ਲੈ ਜਾਵਾਂ, ਘਰੇ ਖੜੀ ਆ,
ਆਟਾ ਭਿਉਣ ਜਾਣਾ ਸੀ ਉਹਨੇ।
ਘਰੇ ਹੀ ਖੜੀ, ਲੈ ਜਾ।
ਕਿਵੇਂ ਆ ਟੈਟੂ ਵਾਲੇ ਮੁੰਡੇ?
ਠੀਕ ਆ।
ਉਹ ਹਾਂ ਵੀ
ਇਹ ਵੀ ਆ ਗਿਆ ਇਧਰੋਂ ਉਧਰ ਮੇਰੇ ਵਾਂਗਰੀ।
ਤਕੜੀ ਮਾਸੀ ਆਪ।
ਛੱਡ ਦੇ, ਛੱਡ ਦੇ। ਹਾਂ, ਤਕੜੀ ਮਾਸੀ, ਹੋਰ ਕੀ ਲਈ ਫਿਰਦਾ।
ਅੱਖਾਂ ਬੜੀਆਂ ਵੱਡੀਆਂ ਹੋ ਗਈਆਂ ਫੁੱਲ ਕੇ।
ਹਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂ,
ਕੱਲੀ ਖਾਈ ਨਾ
ਮੇਰੀ ਸਤਿ ਸ੍ਰੀ ਅਕਾਲ ਤੇ ਤਾਂ ਸਾਰੇ ਹਾਜ਼ਰ
ਤੇਰੇ ਛੋਲੇ ਕਿੱਥੇ ਆ?
ਭਿਉਂਤੀ ਮੈਂ ਫਿਰ ਮੈਂ ਜੋ gym ਜਾਣ ਲੱਗ ਫਿਰ ਭਾਵੇਂ ਕਰੂੰਗਾ।
ਭਿਉਂਦਾ ਨਹੀਂ ਤੂੰ? ਉਹ ਖਾਣੇ ਨਹੀਂ ਚਾਹੀਦੇ?
ਨਾ।
ਆਹ ਬਈ ਕੰਬੀਨੇਸ਼ਨ ਬਾਹਲਾ ਤਕੜਾ ਬਣਦਾ ਹੈਗਾ। ਮਾੜਾ ਜਿਹਾ ਜ਼ੂਮ ਜਿਹਾ ਕਰਕੇ ਦਿਖਾਉਂਦੇ ਆ।
ਕਿਹੜੇ ਨੇ?
ਦਾਖਾਂ, ਮੂੰਗਫਲੀ ਆ ਵਿੱਚ, ਛੋਲੇ ਆ।
ਮੂੰਗਫਲੀ ਹੈ।
ਤੇ ਇਹ ਜਦੋਂ ਛੋਲੇ ਊਂ ਚਾਪਦੇ ਆ, ਇਹ ਬਕ ਬਕੇ ਜਿਹੇ ਹੁੰਦੇ ਹੈਗੇ, ਤੇ ਜਦੋਂ ਬੰਦਾ ਰੋਜ਼ ਖਾਣ ਲੱਗ ਜਾਂਦਾ ਉਹ ਤਾਂ ਸਵਾਦ ਲੱਗਦੇ ਆ, ਪਰ ਇਹ ਦਾਖਾਂ ਨਾਲ ਹੋਰ ਜ਼ਿਆਦਾ ਸਵਾਦ ਲੱਗਣ ਲੱਗ ਜਾਂਦੇ ਆ, ਹਨਾ ਮਾਸੀ?
ਵਧੀਆ ਸਵਾਦ ਆ।
ਤੇ ਇਹਨਾਂ ਦਾ ਜਿਹੜਾ ਪਾਣੀ ਸੀ ਜਿਹਦੇ ਭਿਉਂਤੇ ਹੋਏ ਸੀਗੇ, ਉਹ ਮੈਂ ਹੁਣ ਪੀ ਆਇਆ ਆਉਂਦਾ ਹੋਇਆ, ਤੇ ਦਾਖਾਂ ਵਿੱਚ ਭਿੱਜੀਆਂ ਹੋਈਆਂ ਸੀ, ਬਾਹਲਾ ਮਿੱਠਾ ਲੱਗਿਆ ਮਾਸੀ ਪਾਣੀ ਦਾਖਾਂ ਕਰਕੇ।
ਬਾਲਾ ਵਧੀਆ ਸਮਝਦੇ ਆ, ਦਾਖਾਂ ਮਿੱਠ ਉਹ ਕਰਦੀਆਂ ਨੇ।
ਹਾਂ
ਦਾਖਾਂ ਵਧੀਆ।
ਚਮਾ ਚਾਚਾ, ਚਾਚੇ ਦਾ ਵੀ ਹਾਲ ਪੁੱਛ ਲਈਏ। ਲਾ ਰੱਖੀ ਆ ਡਿਊਟੀ, ਦਵਾਈ ਚੱਲੀ ਜਾਂਦੀ ਆ?
ਮੈਨੂੰ ਉਹ ਡਰਾ
ਹਾਂ,
ਵੀ ਇਹਦਾ ਕੁੜਮ
ਕੀ ਕਹਿੰਦੇ
ਉਹ ਕਹਿੰਦਾ ਗੁਰਦੇ ਖਰਾਬ ਹੋ ਜਾਣਗੇ।
ਉਹ ਦਵਾਈ ਨਾਲ?
ਉਹ ਤੇ ਕਹਿੰਦਾ ਪਤਾ ਨਹੀਂ ਗੋਲੀਆਂ ਕੁੱਟੀਆਂ ਕਿਹੜੀਆਂ ਬੈਟਰਾ ਸੂਆਂ ਹੁੰਦੀਆਂ ਕਿ ਕਿਹੜੀਆਂ।
ਅੱਛਾ, ਨਸ਼ੇ ਪੱਤੇ ਵਾਲੇ ਹੁੰਦੀਆਂ
ਉਹ ਆ ਖੰਘ ਜ਼ੁਕਾਮ ਤੋਂ ਹੁੰਦੀ ਬਾਣੀਆਂ ਮਾਰ ਕੇ।
ਕੁਛ ਇਹ ਜਿਹਾ ਤਾਂ ਹੋਊਗੀ ਹੁਣ, ਫਿਰ ਲੈਣੋਂ ਹਟ ਕੇ ਦਵਾਈ।
ਆਹ ਪਈ ਦੁਬਾਰੇ ਦੇ ਕੇ ਗਿਆ ਸੀ।
ਅੱਛਾ
ਉਹ ਮੈਨੂੰ ਤਾਂ ਉਹ ਬਾਣੀਆਂ ਡਰਾ ਗਿਆ, ਕਹਿੰਦਾ ਗੁਰਦੇ ਖਰਾਬ ਹੋ ਜਾਣਗੇ ਕਹਿੰਦਾ।
ਅੱਛਾ, ਨਹੀਂ ਹੁਣ ਜਦੋਂ ਮੰਨ ਲਾ ਦਵਾਈ ਜੇ ਨਹੀਂ ਲੈਂਦੇ ਫੇਰ ਤਾਂ ਤੋਰਾ ਫੇਰਾ ਸਹੀ ਆ।
ਜ਼ਿਆਦੇ ਤਾਂ 10-15 ਦਿਨ ਹੀ ਵੱਧ ਹੋ ਗਿਆ। ਆ ਦੁਬਾਰੇ ਤੇ ਡਿੱਗ ਪਿਆ ਮੈਂ, ਉਦੋਂ ਮਗਰੋਂ ਫੇਰ ਘੱਟ ਤੁਰਦਾ।
ਠੀਕ ਆ, ਚੱਲ ਕੋਈ ਨਾ, ਰੈਸਟ ਕਰ ਲਿਆ ਕਰ ਜੀ ਮਾੜੀ ਜੀ।
ਉੱਠ ਕੇ ਇੱਥੇ ਵੱਜਿਆ ਫਿਰ ਪਰਮੇ।
ਉਹ ਟਰੈਕਟਰ ਵੀ ਸਟਾਰਟ ਕਰਕੇ ਖੜ ਗਿਆ। ਚੰਗਾ ਯਾਰ, ਕਰਦੇ ਆ ਗੱਲ ਫੇਰ। ਅੱਛਾ ਦੇਖਾਂ ਆਵਾਜ਼ ਕਿਵੇਂ ਆ, ਕਰੀਏ ਤੈਨੂੰ ਭੱਜ ਭੁੱਜ ਤਾਂ ਨਹੀਂ ਗਿਆ?
ਨਾ gym ਮੈਂ ਤੈਨੂੰ ਕਹੀ ਜਾਂਦਾ ਪਹਿਲਾਂ ਤੇ ਫੋਨ ਕਿਤੇ ਰਾਤ ਮੈਂ ਕਿਹਾ ਮੇਰਾ gym ਦਾ ਔਖਾ ਹੋ ਗਿਆ ਯਾਰ।
ਬੈਠਾ। ਹਾਂ
ਕਹਿੰਦਾ ਕੁਛ ਨੀ, ਚਾਰ ਕੁ ਦਿਨ ਪਰਹੇਜ਼ ਕਰ ਲੈ, ਫੇਰ ਕੋਈ ਚੱਕਰ ਨਹੀਂ ਆ, ਵਗ ਜਾ ਕਰੀ।
ਅੱਛਾ, ਚੱਲ ਖੋਲ ਗੇਟ ਫਿਰ ਚੱਲੀਏ। ਕੋਈ ਨਾ, gym ਤੈਨੂੰ ਲੈ ਜਾ ਕਰਾਂਗੇ ਇੱਕ ਅੱਧੇ ਦਿਨ ਨੂੰ।
ਭਾਲ ਜਿਉਂ ਲੱਗ ਰਹੀ ਹੁਣ।
ਭਾਲਾ ਹੋਣ ਲੱਗ ਗਈ ਲੈ
ਉੱਠਦਾ ਤੜਕੇ ਦਾ।
ਨਾ, ਆਪੇ ਉਹੀ ਸੁਭਾਅ ਪੈ ਜਾਂਦਾ ਮਾਸੀ ਸੁਨੇਹਾ ਉੱਠਣ ਦਾ ਨਾਲੇ।
ਹਾਂ, ਤੜਕੇ ਦਾ ਹੀ ਲਾ।
ਹਾਂ, ਉਹ ਵਾਹਿਗੁਰੂ, ਉਹ ਦਾਤੀਆਂ ਉੱਥੇ ਹੀ ਆ ਗਏ। ਤਿੰਨਾਂ ਚਾਰਾਂ ਦਿਨਾਂ ਬਾਅਦ ਨੌਜਵਾਨ ਅੱਜ ਫੇਰ ਹਰੇ ਦਾ ਨਿਬੇੜਾ ਕਰਨ ਚੱਲੇ ਨੇਗੇ। ਭੁੱਖ ਲੱਗੀ ਆ ਤਾਂ ਕੁਝ ਖਾ ਲਾ।
ਇੱਧਰ ਦੇਖੋ ਨੌਜਵਾਨ ਸੈਲਫੀਆਂ ਤੇ ਹੋ ਰਿਹਾ। ਕਿਤੇ ਡਿੱਗ ਨਾ ਪਈ, ਹੋਰ ਤਾਂ ਖੈਰ ਆ। ਥੱਲੇ ਬਹਿ ਜਾ। ਆ ਦੋਗੀ ਰਹਿ ਗਈ ਹਰੇ ਦੀ। ਲੈ ਗਾਂਹ ਹੋ ਮਾੜਾ ਜਿਹਾ ਪਰੇ ਹੋ। ਉਹ ਰੋਕ ਕਿੱਧਰ ਲਾਵਾਂ, ਬੈਕ ਲਾਵਾਂਗੇ ਇੱਥੋਂ ਧਰ ਕੇ ਹਰਾ। ਕੀ ਹੋ ਗਿਆ ਸਵੇਰੇ ਸਵੇਰੇ? ਹੈਂ?
ਅੜੀ ਮੈਂ ਤਾਂ ਫੜਦਾ ਨਹੀਂ, ਵੱਢਣਾ ਪਊ ਅੱਜ।
ਤਰੇਲ ਆ?
ਅੜੀ
ਹਾਂ, ਅੜੀ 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 ਕਰੀ ਇਹਨਾਂ ਗੱਲ ਵੀ ਦੱਸ ਮਿੱਤਰਾ।
ਤੇਰੀ ਆ, ਮੈਂ ਨਹੀਂ ਫੜਦਾ, ਮੈਂ ਚੜਦੀ ਆ।
ਵਾਹਿਗੁਰੂ। ਮੈਂ ਪਾਣੀ ਛੱਡਿਆ ਸੀ ਜਿਹੜੇ ਕੱਲ, ਉਹ ਨੱਕੇ ਬੰਦ ਕਰਦਾ ਪਹਿਲਾਂ, ਅਗਲਾ ਪਾਣੀ ਛੱਡਣਾ। 4 ਵਜੇ ਲਾਈਟ ਆਊਗੀ।
ਮੈਂ ਨੱਕੇ ਬੰਦ ਮੈਂ ਨਾ ਬੰਦਾ ਹੀ ਬਾਲ ਲੈਣਾ, ਪਾਣੀ ਪੀ ਲੈਣਾ।
ਤਰੇਲ ਵੱਧਦਾ ਓਏ। ਇੰਨੀ ਤਰੇਲ ਵੱਧ ਗਈ ਅੱਗੂ ਚਾਰਾਂ ਪੰਜਾਂ ਦਿਨਾਂ 'ਚ ਦੇਖ। ਚਾਰਾਂ ਪੰਜਾਂ ਦਿਨਾਂ 'ਚ ਤਾਂ ਪੂਰੀ ਤਰੇਲ ਵੱਧ ਗਈ।
ਪਰਸੋਂ ਭਰਾ ਮੈਂ ਪਾਣੀ ਭੁੱਲਿਆ ਹੈ ੜੀ ਓਏ, ਮੇਰੇ ਨਾਲ ਬਾਈ ਪੜੀ ਹੋਈ ਖੇਤ ਆਈ ਮੈਂ।
ਅੱਛਾ
ਹਰਾ ਲੈਣਾ ਸਵੇਰੇ ਸਵੇਰੇ ਆ ਗਿਆ ਮੈਂ, ਟਾਈਮ ਨਹੀਂ ਹੈਗਾ ਮੈਂ ਉੱਥੋਂ 5 5:30 ਘਰੋਂ ਤੁਰ ਪਿਆ ਮੈਂ।
ਅੱਛਾ, ਹਾਂ, ਅੱਛਾ
ਤੁਹਾਡੇ ਆ ਗਿਆ, ਹਰਾ ਲਿਆਉਣੀ ਲਿਆਉਣਾ, ਮੈਂ ਕਿਹਾ ਚਲ ਬਾਅਦ ਚੱਲਦੇ ਆ। ਭਰਾ ਉਹਦਾ ਹੀ ਉਧਰ ਵਗ ਗਿਆ, ਆਪਣੇ ਦੂਜੇ ਖੇਤ ਪਾਣੀ ਛੱਡਣਾ।
ਅੱਛਾ।
ਉਹਦੇ ਅੰਦਰ ਮੈਂ ਹਰਾ ਵੱਢ ਕੇ ਸਿੱਟ ਕੇ ਤੇ ਮੈਂ ਕਿਹਾ ਯਾਰ ਪਾਣੀ ਦੇ ਕੰਮ ਟੇਢਾ ਹੋ ਗਿਆ, ਤੇ ਲੱਗੀ ਨਹਿਰ ਤੇ ਜਾ ਕੇ ਮਹਾ ਡਿੱਗਿਆ ਮੈਂ ਉੱਥੇ। ਪਾਣੀ ਪੀਤਾ, ਪਾਣੀ ਨਜ਼ਾਰਾ ਆ ਗਿਆ।
ਡਿੱਗਿਆ ਕਿ ਪਾਣੀ ਪੀਤਾ?
ਪਾਣੀ ਪੀਤਾ ਉੱਥੇ ਆ ਗਏ।
ਠੀਕ ਆ, ਮੈਂ ਕੀ ਸੱਚੀ ਨਾ ਡਿੱਗ ਪਿਆ ਉਵੇਂ।
ਦੇਖਿਓ ਰੇ ਤੜਕੀ ਆ ਰਹੀ ਨਾ ਅੱਜ ਓਏ।
ਹਰਾ ਹਰਾ ਵੱਢਦੇ ਹੋਣਗੇ, ਵੱਢ ਦਿਆਂਗੇ ਇਹਨਾਂ ਕਤਾ ਗੱਗੂ ਇਹ ਹੈਗਾ।
ਪਾਣੀ ਬਹੁਤ ਸੀ ਭਰਾ ਉੱਥੇ ਨਹਿਰ ਦਾ ਜਿੱਦੇ ਬਾਰਿਸ਼
ਬਸ ਅੱਜ ਸਮਾਪਤੀ ਆ ਬਈ ਇਹਦੇ। ਹੈਪੀ ਵਾਲਾ ਉੱਥੇ ਕਿਆਰਾ ਜਿਹਾ ਖੜਾ ਇੱਕ, ਉਧਰ ਪਾਣੀ ਲਾਤਾ ਹੈਪੀ, ਮੈਨੂੰ ਲੱਗਦਾ ਸ਼ਾਇਦ ਇਹ ਬਾੜ ਲਊਗਾ।
ਓਏ।
ਜਿਵੇਂ ਆਹ ਬਾੜ ਨੂੰ ਪਾਣੀ ਲਾਇਆ ਹੁੰਦਾ ਤਾਂ ਹੁਣ ਨੂੰ ਇਹ ਵੀ ਵਾਢੇ ਵਾਲੀ ਹੋ ਜਾਂਦੀ, ਪਰ ਅਸੀਂ ਇਹਨੂੰ ਵਾਹੁਣਾਗਾ।
ਉਹ ਬੁਰਕ ਸਾਹਿਬ
ਇੱਕ ਮਿੰਟ ਤੇ ਵਾਹੁਣਾ ਇਹਨੂੰ ਬਸ। ਇਹਨੂੰ ਪਹਿਲਾਂ ਤਵੀਆਂ ਨਾਲ ਕੁਚਲ ਦਿਆਂਗੇ। ਪਹਿਲਾਂ ਸ਼ੁਰੂ ਸ਼ੁਰੂ 'ਚ ਬਸ ਅਸੀਂ ਇਹਨੂੰ ਐਂ ਕਰਦੇ ਹੁੰਦੇ, ਇਹ ਜੜਾਂ ਇਹਦੀਆਂ ਪੱਟ ਕੇ ਸਿੱਟਦੇ ਬਾਹਰ ਤੇ ਫੇਰ ਵਾਹੁੰਦੇ ਹੁੰਦੇ ਸੀਗੇ ਇਹਨੂੰ। ਤੇ ਜਿਹੜੀਆਂ ਖੈਰ ਆਹ ਜੜਾਂ ਥੋੜ੍ਹੀਆਂ ਵੱਡੀਆਂ ਦਿਖੀ ਜਾਂਦੀਆਂ ਨੇ, ਇਹ ਅਸੀਂ ਟਾਂਡੇ ਰੱਖਦੇ ਹੁੰਦੇ ਸੀ ਬਾਈ ਇਹਦੇ ਸੁਪਰ ਨੇਪੀਅਰ ਬਾਜਰਾ ਆਪਣਾ। ਐਤਕੀ ਮਨਪ੍ਰੀਤ ਕਹਿੰਦਾ ਇਹ ਰੱਖਦੇ ਨਹੀਂ, ਅਗਲੇ ਸਾਲ ਆਪਾਂ ਜਵਾਰ ਹੀ ਬੀਜਿਆ ਕਰਾਂਗੇ। ਤੇ ਹੈ ਸਹੀ ਆ, ਊਂ ਹਰਾ ਚਾਰਾ ਨਹੀਂ ਮੁੱਕਦਾ, ਇਹ ਗੱਲ ਇਹਦੀ ਫਾਇਦੇ ਵਾਲੀ ਆ। ਤੇ ਆਹ ਵਾਢ ਲੈ ਕੇ ਇੱਕ ਹੋਰ ਵਾਢ ਵੀ ਹੋ ਜਾਂਦੀ, ਮਤਲਬ ਇਹਦੀ ਸੇਵਾ ਵਧੀਆ ਕਰਦੇ। ਹੁਣ ਬਸ ਅਸੀਂ ਜਾਂ ਇਸੇ ਕਰਕੇ ਨਹੀਂ ਪਾਣੀ ਲਾਇਆ ਸੀ ਕਿ ਚੱਲ ਵੀ ਸਮਾਪਤੀ ਕਰਨੀ ਹੈ ਇਹਦੀ। ਤੇ ਬਾਕੀ ਜੜ੍ਹਾਂ ਬਾਹਲੀਆਂ ਵੱਡੀਆਂ ਨਹੀਂ ਹੁੰਦੀਆਂ, ਮਤਲਬ ਲੋਟ ਹੀ ਹੁੰਦਾ ਕੰਮ, ਛੋਟੀਆਂ ਨੇ। ਉਹ ਵੱਡੀਆਂ ਉਹ ਤਾਂ ਕਰਕੇ ਆ, ਪਿਛਲੇ ਸਾਲ ਉਹ ਜਿਹੜੇ ਟਾਂਡੇ ਛੱਡੇ ਸੀ, ਮਤਲਬ ਜਿਵੇਂ ਆਪਾਂ ਆਹ ਦੌਗੀ ਛੱਡ ਲਈਏ ਤੇ ਉਹ ਬਾਹਲੀਆਂ ਵੱਡੀਆਂ ਜੜ੍ਹਾਂ ਹੋ ਜਾਂਦੀਆਂ, ਇਹ ਪਰਾਰਦੀਆਂ ਨੇ ਇਹ। ਜੇ ਵੀ ਐਤਕੀ ਵੀ ਇੱਥੇ ਹੀ ਛੱਡ ਦਈਏ, ਇਹ ਵੱਡਾ ਹੋ ਜੂ ਟਾਂਡੇ ਉਹ ਏਡੇ ਏਡੇ 12-15 ਫੁੱਟ। ਤੇ ਉਸ ਤੋਂ ਬਾਅਦ ਇਹਨੂੰ ਵਾਹ ਕੇ ਮਾਰਚ ਚ ਲਾਉਂਦੇ ਹੁੰਦੇ ਇਹਨੂੰ, ਮਾਰਚ ਦੇ ਅੱਧ ਵਿਚਾਲੇ ਸ਼ੁਰੂ ਚ ਲਾ ਲੈਂਦਾ ਕੋਈ, ਬਸ ਉੱਥੇ ਜੇ ਜਿਵੇਂ ਰੁੱਤ ਜੀ ਹੁੰਦੀ ਆ, ਵਾਹ ਕੇ ਟਾਂਡੇ ਉਹਦੇ ਚ ਲੰਮੇ ਪਾ ਦਿੰਦੇ ਆਂਗੇ। ਤੇ
ਕਿਉਂ ਗੱਪ ਮਾਰਿਆ ਤੜਕੇ ਤੜਕੇ ਯਾਰ, ਆਪਾਂ ਕਦੋਂ ਲਾਵਾਂਗੇ ਮਰੀਆਂ ਤੂੰ।
ਮੈਂ ਕੀ ਗੱਲ ਕਰੀ ਜਾਂਦਾ ਗਾ?
ਅੱਛਾ ਕਿ ਆਪਾਂ ਜਮਾਰ ਵੀ ਜਾਂਗੇ ਚਾਰ ਨੂੰ।
ਫਿਰ ਉਹ ਕਰਤੀ ਨਾ ਬੋਲਿਆਂ ਵਾਲੀ ਗੱਲ। ਤੇ ਇਹ ਉਹਨੂੰ ਟਾਂਡੇ ਪਾ ਦਿੰਦੇ ਲੰਮੇ ਬਸ। ਤੇ ਲਗਭਗ ਸਾਡੇ ਤੇ ਇੱਧਰ ਹੀ ਲਾਉਂਦੇ ਸੀ। ਕਈ ਵਾਰੀ ਕਿਸੇ ਨੂੰ ਕਮੀ ਹੁੰਦੀ ਆ ਬਈ, ਵੀ ਮਤਲਬ ਕਿਸੇ ਨੂੰ ਨਹੀਂ ਮਿਲਦਾ ਜਾਂ ਟਾਂਡੇ ਰੱਖੇ ਨਹੀਂ ਹੁੰਦੇ, ਉਦੋਂ ਇਹੋ ਜਿਹੀਆਂ ਜੜ੍ਹਾਂ ਇਹ ਪੱਟ ਕੇ ਜੜ ਤੋਂ ਇਹਨੂੰ ਤੇ ਇਹਦੇ ਟੁਕੜੇ ਕਰਕੇ ਬਸ ਇਹ ਜੜ੍ਹਾਂ ਲਾ ਦਿੰਦੇ ਸੀ। ਉਹ ਵੀ ਉਹ ਸਹੀ ਹੁੰਦਾ ਸੀ, ਉਹ ਛੇਤੀ 15-20 ਦਿਨ ਹਰਾ ਛੇਤੀ ਹੋ ਜਾਂਦਾ ਉਹਦਾ, ਬਸ ਇਹ ਫਾਇਦਾ ਸੀ, ਫਟਾਰ ਛੇਤੀ ਕਰ ਜਾਂਦਾ। ਤੇ ਐਤਕੀ ਬਸ ਲਗਭਗ ਨਾ ਹੀ ਆ। ਪਾਪਾ ਤਾਂ ਕਹਿ ਰਹੇ ਆ ਭਾਈ ਤੁਸੀਂ ਰੱਖੋ, ਬਾਜਰਾ ਲਾਵਾਂਗੇ। ਮਨਪ੍ਰੀਤ ਕਹਿੰਦਾ ਕੀ ਕਰਨਾ ਭਾਈ, ਬਾਹਲਾ ਚੰਗਾ ਵੀ ਨਹੀਂ ਹੈਗਾ ਇਹ, ਤੇ ਹਰਾ ਨਹੀਂ ਮੁੱਕਦਾ, ਬਸ ਇਹ ਫਾਇਦਾ। ਹੁਣ ਐਤਕੀ ਅਸੀਂ ਦੋ ਘਰਾਂ ਦਾ ਹਰਾ ਤਿੰਨੇ ਘਰ ਚਾਰੀ ਗਏ ਤੇ ਹਲੇ ਤੱਕ ਵੀ ਨਹੀਂ ਮੁੱਕਿਆ ਸੀਗਾ। ਬਸ ਸੇਵਾ ਸੂਵਾ ਕਰੀ ਹੁੰਦੀ ਹੈ ਵੀ ਵਾਧੂ ਰਹਿੰਦਾ। ਤੇ ਲੱਗਾ ਅੱਗੋਂ ਹੁਣ ਫਰਮਾ ਕੀ ਕਹਿੰਦਾ ਸੀਗਾ?
ਕੁਛ ਨਹੀਂ, ਬਸ ਮੈਂ ਤਾਂ ਕਹਿਣਾ
ਬਸ ਵੀ ਯਾਰ ਕਾਲਾ ਜਿਹਾ ਵਾਲਾ ਕਰਤਾ ਗੱਗੂ ਟੈਟੂ ਤੇਰਾ ਯਾਰ।
ਇਹ ਤਾਂ ਉਹ ਆ ਲਹੂ ਆ ਸਮਾਨ ਹੈ ਤੋਂ।
ਕੀ ਕੀ ਲਹੂ ਆ? ਆਹਾ ਤਾਂ ਨਹੀਂ ਲੈਂਦਾ, ਆਹ ਸ਼ਾਹੀ ਭਰੀ ਹੋਈ ਹੈ ਜਿਹੜੀ ਪਾਸਿਆਂ ਤੇ।
ਕੀ ਇਹ ਨਹੀਂ ਉਹ ਮੰਨ ਕੇ ਚੱਲ ਵੀ ਇਹ ਹੱਥ ਕੇ ਨਾ ਜਿਵੇਂ ਆਪਣਾ ਉਹ ਚੇਪ ਜੀ ਲੈਂਦੀ ਉੱਤੋਂ ਇਹ ਥੋੜੀ ਥੋੜੀ ਲਹੂਗੀ, ਉਹ ਕਹਿੰਦਾ ਚੇਪ ਲਹੂ ਥੋੜੀ ਥੋੜੀ ਉੱਤੋਂ ਆ, ਜਿਵੇਂ ਉਹ ਕਾਸੀ ਭਰੀ ਥੋੜੀ ਥੋੜੀ ਉੱਤੋਂ ਲਹੂ।
ਕੋਈ ਆਹਾ ਤਾਂ ਨਹੀਂ, ਆਹ ਤਾਂ ਸ਼ਾਹੀ ਆ, ਆਹ ਤਾਂ ਸਾਰੀ
ਇਹ ਤਾਂ ਛਾਈ ਆ। ਹਾਂ, ਉਹ ਬਣ ਜੂ ਕਹਿੰਦਾ, ਦੇਖਦਾ ਜਾਈਂ, ਕਹਿੰਦਾ ਖੜ ਜਾ ਕਰਾਂਗਾ ਤੂੰ।
ਖੱਟਾ ਖੁੱਟਾ ਰੰਗ ਭਰਾ ਲਿਆ ਹੁੰਦਾ ਵਿੱਚ, ਕੋਈ ਦੂਰੋਂ ਦੇਖਿਆ ਕਰਦਾ।
ਇਹ ਚੁਆ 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 ਰੰਗ ਹੈ।
ਚੱਲ।
ਚੱਲ ਯਾਰ, ਹਰਾ ਵੜਦਾ।
ਪਾਣੀ ਕਿਹਨੇ ਛੱਡਣਾ ਅੱਜ? ਉਹ ਹੈਪੀ ਕੀ ਕਰਦਾ ਫਿਰਦਾ ਸੀਗਾ?
ਕਿੱਥੇ?
ਉਹ ਵੇਖ ਗਿਆ ਮੋਟਰ ਲਵੋ ਉਧਰ ਗੇੜਾ ਮਾਰ ਕੇ।
ਉਹ ਆਇਆ ਗੇੜਾ ਗੂੜਾ ਮਾਰਨਾ, ਗੇੜਾ ਗੂੜਾ ਮਾਰਨਾ ਆਇਆ।
ਹੂੰ
ਆਈ ਛੱਡ ਦਨੇ ਮੋਟਰ ਦੀਆਂ ਦੋ ਦੋ ਚ।
ਗੇਮ ਓਵਰ। ਅੱਜ ਡਬਲ ਆਊਗੀ 16 ਘੰਟੇ। ਇੰਨਾ ਆਪਾਂ ਪਾਣੀ ਕਰਨਾ। ਤੂੰ ਐਂ ਕਰ, ਮੈਂ ਜਿਹੜਾ ਪਾਣੀ ਛੱਡਿਆ ਸੀ ਕੱਲ ਉਹ ਬਦਲਿਆ ਹੋਣਾ। ਤੂੰ ਇੱਧਰਲੀ ਮੋਟਰਾਂ ਦੋਨੇ ਬੰਦ ਕਰਿਆ ਅੱਜ।
ਛੁੱਟੀ ਕਰਾਂਗਾ ਅੱਜ।
ਅੱਜ ਛੁੱਟੀ ਆ, ਹਾਂ, ਪਾਣੀ ਦੀ ਘੱਟ ਲੋੜ ਆ।
ਕਰਾਂਗਾ।
ਦੋਨੇ ਬੰਦ ਕਰਨੀਆਂ।
ਫਿਰ ਮੈਂ ਕਦੋਂ ਕਹਿੰਦਾ ਦੋਵੇਂ ਕਰਕੇ ਆਉਂਗਾ।
ਜਾਂ ਤੂੰ ਐਂ ਕਰ ਲੈ, ਇੱਧਰਲੇ ਨੱਕੇ ਸਾਹਮਣੇ ਵਾਲੇ ਬੰਦ ਕਰਕੇ ਤੇਰੇ ਵਾਲੇ ਸਾਹਮਣੇ ਵਾਲੇ ਖੋਲ ਕੇ ਆਉਣੇ ਆ।
ਮੈਂ ਮੋਟਰਾਂ ਬੰਦ ਕਰਕੇ ਆਊਂ, ਮੈਂ ਮੋਟਰਾਂ ਬੰਦ ਕਰਕੇ ਆਉਂਗਾ।
ਅੜੀ ਹੋ ਗਈ।
ਹਾਂ, ਅੜੀ ਹੋ ਗਈ।
ਯੇ
ਵੇ ਚਾਚਾ ਮੇਰੀ ਅੜੀ ਆ ਜੀ ਕਿਤੇ।
ਚਾਚਾ ਚੱਲ ਤੁਰ ਜਾ ਚਾਚਾ, ਐਂ ਵਗ ਜਾ ਪਰਲੇ ਖਾਲ ਪੈ ਜੀ।
ਚੰਗਾ।
ਜੇ ਡਰ ਡੁਰ ਲੱਗਿਆ ਤਾਂ ਬਾਜ ਮਾਰ ਦੀਂਗਾ। ਇਹ ਭਾਈ ਇਹ ਸਾਡਾ ਨੌਜਵਾਨ ਉਹ ਹੁਣ ਤਾਂ ਠੀਕ ਹੈ ਵਾ ਹਨਾ, ਵੀ ਚੱਲ ਚੋਬਰ ਹੋ ਗਿਆ, ਗੱਭਰੂ ਹੋ ਗਿਆ। ਪਹਿਲਾਂ ਥੋੜਾ ਥੋੜਾ ਇਹ ਡਰਦਾ ਹੁੰਦਾ ਸੀਗਾ। ਰਾਤ ਨੂੰ ਖੇਤ ਪਾਣੀ ਲਾਉਣ ਆਉਂਦੇ ਜਦੋਂ ਬਾਰੀ ਬੂਰੀ ਹੁੰਦੀ ਜਾਂ ਮੋਟਰ ਮੋਟਰ ਚਲਾਉਣਾ, ਇਕੱਲੇ ਹੀ ਕਰਦਾ ਜਾਂਦਾ ਹੈਰ ਹੈਰ, ਇਕੱਲੇ ਹੀ ਜਾਂ ਬੋਲਦਾ ਜਾਂਦਾ ਉੱਚੀ ਉੱਚੀ ਜਿਹੇ, ਤੇ ਜਾਂ ਫਿਰ ਜਮੀ ਸ਼ੈਂ ਬਣ ਜੂ, ਹੌਲੀ ਹੌਲੀ ਗੱਲਾਂ ਕਰਦਾ ਹੁੰਦਾ ਸੀਗਾ। ਹੁਣ ਤਾਂ ਖੈਰ ਫਰਕ ਪੈ ਜਾਂਦਾ ਕਿਰਾਂ ਦਾ ਵੀ ਹੁੰਦਾ ਹੀ ਆ ਚੱਲ। ਤੇ ਇਸ ਗੱਲ ਤੋਂ ਗੱਗੂ ਦੇ ਤੋਂ ਕਈ ਵਾਰੀ ਹੱਸਦੇ ਹੁੰਨੇ ਆ ਅਸੀਂ। 8:58 ਮਿੰਟਾਂ ਦਾ ਸਮਾਂ ਹੋ ਗਿਆ ਤੇ ਨੌਜਵਾਨ ਮੋਟਰਾਂ ਮੋਟਰਾਂ ਬੰਦ ਕਰਕੇ ਨੱਕੇ ਨੁੱਕੇ ਇੱਧਰ ਉੱਧਰ ਕਰਕੇ ਆ ਬੈਠ ਗਏ ਇੱਥੇ ਆ ਕੇ। 15-20 ਮਿੰਟ ਤਾਂ ਇੱਥੇ ਉਹੀ ਲੰਘਾ ਤੇ ਅਸੀਂ, ਗੱਲਾਂ ਬਾਤਾਂ ਕਰਦੇ ਨੇ, ਕੋਈ ਰਿਆਂ ਕਰਦੇ ਨੇ। ਖਰੀਂਡ ਆ ਗਿਆ ਗੱਗੂ ਏ।
ਬਸ ਕੋਈ ਸਵੇਰ ਤੇ ਜਾਵਾਂਗੇ, ਮੈਂ ਸਵੇਰ ਤੋਂ ਕਹਿ ਰੱਖਿਆ ਮੈਂ ਜਾਊਂਗਾ, ਮੈਂ ਕਿਹਾ ਕੁਛ ਹੀ ਹੋ ਜੇ।
ਅੱਛਾ ਕੀ
2 ਦਿਨ ਕਹਿੰਦਾ, 2 ਦਿਨ ਹੋਰ ਰੈਸਟ ਕਰ ਲੈ, ਕੁਛ ਨਹੀਂ ਹੁੰਦਾ ਕਹਿੰਦਾ ਯਾਰ।
ਚੱਲ ਕੋਈ ਗੱਲ ਨਹੀਂ, ਤੂੰ ਕਰ ਰੈਸਟ ਤੇ ਮੈਂ ਕਿਚਰ ਕਿਚਰ ਕਰਦਾ ਇਹਨੂੰ ਹਰੇ ਨੂੰ।
ਮੈਂ ਫਿਰ ਦੂੰ ਜੱਟ ਨਹੀਂ
ਠੀਕ ਹੈ ਮਿੱਤਰਾ,
ਨਾਲ ਦੇ ਛੁੱਟੀ ਜਾਊਂਗਾ।
ਇਹ ਤੇ ਤੇਰੇ ਬਾਂਹ ਤੇ ਵੱਜੂਗਾ ਹਰਾ ਇਹ ਬਾਜਰਾ ਜੋ ਸਿੱਟਣ ਲੱਗਿਆ।
ਕੋਈ ਨਾ, ਆਪੇ ਛੱਡ ਦੂੰ ਜਾਂ ਉਤਰਾ ਮੈਂ ਛੱਡਦਾ
ਦੂਜੀ ਬਾਂਹ ਨਾਲ ਸਿੱਟ ਲਈ ਜਾਂ ਪਰਨਾ ਲੈ ਲੈ।
ਆਪੇ ਛੱਡ ਦੂੰ ਤੂੰ ਚਲੋ ਲਾਈ।
ਹੈ ਗੱਗੂ, ਮੈਂ ਕਹਿੰਦਾ ਸੀ ਆਹ ਲੂਈ ਜੀ ਜਿੰਨੀ ਕੁ ਰਹਿ ਗਈ ਇਹ ਲਾਹ ਹੀ ਦਿੰਦੇ ਯਾਰ ਆਪਾਂ, 10 ਮਿੰਟ ਲੱਗਣਗੇ ਯਾਰ।
ਹੋਰ ਹੁਣ ਲਈ ਚਲਾ ਵੱਢ ਕੇ ਵੱਢਦੇ ਆ, ਉਹ ਲੈ ਕੇ ਚੱਲਾਂ ਸਾਰੀ ਇਹ
ਹੋਰ ਬਾਹਰ ਆਏ ਪਰੇ
ਮੇੜਾ ਪਰੇ ਕੰਮ।
ਉਹਦੀ ਤਵੀਆਂ ਲਿਆ ਕੇ ਚਾਰ ਗੇੜੇ ਦੇ ਦਿੰਦੇ, ਦੁਬਾਰੇ ਲੋੜ ਨਹੀਂ ਪੈਂਦੀ ਸੀ ਨਾ।
ਹੋਰ ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਮੈਸਾਂ ਦੇ ਹਰਾ ਭਾਈ ਮੂੰਹ 'ਚ ਜਾਂਦੀ ਵਾਰ
ਕੋਈ ਨਹੀਂ, ਦੁਬਾਰੇ ਵੀ ਖਾਣਗੀਆਂ,
ਦੁਬਾਰੇ ਤੈਨੂੰ ਮੈਨੂੰ ਤਾਂ ਰਗੜੀ ਦੇਵਾਂਗੇ ਜਿਹੜੇ ਹਿਸਾਬ ਨਾਲ ਲੱਛਣ ਜੀ ਆਪਣੇ।
ਉਦੋਂ ਬਾਅਦ ਜਮੀ ਖਵਾਵਾਂਗੇ।
ਉਹ ਤਾਂ ਭਰ ਗਈ ਰੇੜੀ।
ਭਰ ਗਈ ਰੇੜੀ।
ਕੈਮਰਾਮੈਨ ਗੱਗੂ ਦੇ ਨਾਲ ਗੁਰਸੇਵਕ ਸਿੰਘ ਬਰਾੜ, ਗੁਰ ਬਰਾੜ channel ਤੋਂ। ਬੋਲਦੇ ਕੁਛ ਯਾਰ ਅੱਗੇ।
ਬਸ ਮੈਂ ਕੀ ਬੋਲਾਂ, ਤੂੰ ਬੋਲ।
ਧੰਨਵਾਦ ਕੈਮਰਾਮੈਨ ਦਾ ਐਡੀ ਸੋਹਣੀ ਵੀਡੀਓ ਬਣਾਉਣ ਵਾਸਤੇ। ਪੀ ਪਾਣੀ ਦੀ ਘੁੱਟ ਨੌਜਵਾਨਾਂ ਫਿਰ। ਬਸ ਇੰਨੀ ਰੇਸ ਕਾਹਤੋਂ ਕਰੀ ਜਾਂਦਾ?
ਜਾਏ ਬਣਾ।
ਉਰੇ ਆ ਜਾ, ਇੱਥੇ ਬੈਠੇਗਾ? ਠੀਕ ਹੈ। ਸਮਾਂ ਹੋਇਆ ਇਸ ਵਕਤ ਪੂਰਾ 3 ਵਜੇ ਦਾ। ਵੱਜ ਗਏ ਬਈ ਕਿ ਟੱਪ ਗਿਆ ਉੱਤੇ ਟਾਈਮ?
2 ਮਿੰਟ।
ਹਾਂ, 3 ਵੱਜ ਕੇ 2 ਮਿੰਟ। ਤੇ ਆਹ ਉਡੀਕੀ ਜਾਂਦੇ ਹੁੰਦੇ ਬਈ ਇਸ ਵੇਲੇ ਮੈਨੂੰ ਤੇ ਚੱਕੇ ਮੂੰਹ ਤੇ ਨੀਰੇ ਚਾਰੇ ਦਾ ਸਮਾਂ। ਤੇ ਬਾਈ ਦਾ ਨਾਮ ਮਨਿੰਦਰ, ਪਿੰਡ ਚੌਕੇ। ਤੇ ਬਸ ਭਾਪੇ ਨੇ ਆਵਾਜ਼ ਹੀ ਮਾਰੀ ਸੀ ਬਈ ਕਿ ਮੱਝਾਂ ਨੂੰ ਨੀਰਾ ਚਾਰਾ ਪਾਉਣਾ, ਉੱਠੋ, ਸੌਂ ਗਏ ਸੀ ਦੁਪਹਿਰ 'ਚ। ਤੇ ਇਹਨਾਂ ਨੂੰ ਬਾਈ ਨੇ ਆ ਕੇ ਗੱਡੀ ਲਾਤੀ ਬਾਹਰ ਅੱਗੇ ਕਿ ਬਈ ਅਸੀਂ ਤੁਹਾਡੇ channel ਦੇ ਨਾਲ ਜੁੜੇ ਹੋਏ ਆਂਗੇ। ਤੇ ਧੰਨ ਭਾਗ ਭਾਈ ਤੁਸੀਂ ਸਮਾਂ ਕੱਢ ਕੇ ਆਏ ਵੀਰੇ।
ਠੀਕ ਹੈ।
ਤੇ ਖਾਸ ਖਬਰ ਕੋਈ ਦੇਖਣ ਵਾਲੇ ਨੂੰ?
ਖਾਸ ਖਬਰ ਤਾਂ ਬਾਈ ਦੱਬੀ ਰੱਖੋ ਕੰਮ ਬਸ।
ਧੰਨਵਾਦ ਬਾਈ।
ਨਾਲ ਹੀ ਆ ਤੇਰੇ।
ਠੀਕ ਆ ਬਾਈ ਜੀ। ਤੇ ਔਰ ਸਾਰਾ ਪਰਿਵਾਰ ਬਾਈ ਠੀਕ ਠਾਕ ਆ?
ਹਾਂ, ਠੀਕ ਹੈ, ਠੀਕ ਹੈ ਬਾਈ।
ਚੱਲ ਚੰਗੀ ਗੱਲ ਆ ਬਾਈ, ਸਮਾਂ ਕੱਢ ਕੇ ਤੁਸੀਂ ਖੜੇ ਹੋ। ਤੇ ਕਈ ਵੀਰ ਇਹੋ ਜਿਹੇ ਹੁੰਦੇ, ਚੱਲ ਬਾਈ, ਬਾਈ ਤਾਂ ਸੰਗਦਾ ਨਹੀਂ ਹਨਾ, ਚੱਲ ਵਧੀਆ ਗੱਲਾਂ ਬਾਤਾਂ ਕਰੀਆਂ ਮੇਰੇ ਨਾਲ। ਕਈ ਥੋੜਾ ਜਿਹਾ ਨਾ ਸ਼ਰਮ ਜਿਹੀ ਮਹਿਸੂਸ ਕਰ ਦਿੰਦੇ ਹੋਵੇ ਬਈ, ਕਈ ਕਹਿ ਦਿੰਦੇ ਆ ਵੀਡੀਓ 'ਚ ਨਾ ਲਿਓ ਯਾਰ ਬਈ ਹਨਾ।
ਨਹੀਂ ਨਹੀਂ, ਆਪਾਂ ਤਾਂ ਕੋਈ ਚੱਕਰ ਵਾਲੀ ਗੱਲ, ਉਹ ਤਾਂ ਪਹਿਲਾਂ ਦੇ ਬਾਹਰ ਅੰਦਰ ਰਹੇ ਬਸ।
ਤੇ ਤਾਂ ਕਰਕੇ। ਹਾਂ, ਤੇ ਮਿਹਰਬਾਨੀ ਜੀ ਆਇਆਂ ਨੂੰ ਭਰਾ।
ਠੀਕ ਠੀਕ ਹੈ ਬਾਈ, ਠੀਕ ਹੈ।
ਠੀਕ ਹੈ, ਉਹ ਰੇੜੀ ਨਹੀਂ ਛੱਡ ਕੇ ਆਏ ਉਹਦੀ ਫੇਰ ਅੱਜ ਆਪਾਂ ਗੁਰਤੇਜ ਦੀ ਆਟਾ ਉਹਨੇ ਪੀਹ ਕੇ ਆਉਣਾਗਾ, ਪਿਹਾ ਕੇ ਲਿਆਉਣਾ।
ਲਾਇਆ ਨਿਕਲ ਯਾਰ।
ਉਹ ਇਹ ਕਿੱਧਰ ਜਾਊ ਆਲਾ ਘੋਲ ਹੋ ਜਾਂਦੀ ਆ ਫੇਰ। ਛੱਡਿਆ ਵੀਰ ਬਣ ਕੇ ਯਾਰ, ਝੱਗਾ ਪਾ ਲਾ, ਦੇਖਾਂ ਇੱਧਰ ਨੂੰ ਘੁਮਾਈ ਮੋਢਾ। ਕਿਆ ਬਾਤ ਹੈ ਤੇਰਾ ਕੁੱਕੜ।
ਕਿੱਦੇ ਜਾਣਾ ਚਾਚਾ?
ਉਹਨੂੰ ਦਾਣਾ ਪਾਣੀ ਪਾਇਆ ਕਰ, ਦੇਖਦੇ ਹਾਂ ਅੱਜ ਕਰੀ ਜਾਂਦੇ ਸਲਾਹ। ਤੇ ਛੱਡਿਆ, ਮੈਂ ਥੋੜਾ ਬਿਜੀ ਆਂਗਾ ਵੀਰ ਬਣ ਕੇ।
ਨਾ ਉਹਦਾ ਛੱਡੋ ਨਾ, ਕਿੱਦੇ ਜਾਣਾ ਵੋਟਾਂ ਤੋਂ ਬਾਅਦ?
ਆ ਰੇੜੀ ਕੱਢ ਦੇ ਇੱਥੇ। ਵੋਟਾਂ ਤਾਂ ਬੜੀ ਦੂਰ ਨੇ, ਵੋਟਾਂ ਨਾਲ ਤਾਂ ਆਪਣਾ ਕੋਈ ਦੇਖਦੇ ਹਾਂ ਕੱਲ ਨੂੰ ਸ਼ਾਇਦ। ਹਾਂ, ਮੈਂ ਹੁਣ ਬਸ ਸਲਾਹ ਕਰੀ ਜਾਂਦੇ ਉਹੀ ਹੈ ਜੀ। ਛੱਡਿਆ ਤੂੰ, ਮੈਂ ਇਹਨੂੰ ਕੰਮ ਨੇ ਇੱਕ ਦੋ ਕੁ। ਆ ਕੱਢ ਦੇ ਰੇੜੀ, ਛੱਡਿਆ ਉਹਨੇ ਰਾਤ ਨੂੰ ਪਿਛਲੇ ਪਹਿਰ ਕਹਿੰਦਾ ਸੀ ਜਾਊਂਗਾ। ਵੇਲਾ 7:55 ਦਾ। ਹਾਂ, ਦਿਨ 'ਚ ਕੰਮਕਾਰ ਕੋਈ ਬਾਹਲਾ ਨਹੀਂ ਰਿਹਾ ਅੱਜ, ਨੀਰੇ ਚਾਰੇ ਹਰੇ ਚਾਰੇ ਦਾ ਸੀਗਾ ਤੇ ਉਹਨੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਲਈ। ਤੇ ਅਗਲੀ ਗੱਲਬਾਤ ਸਾਂਝੀ ਇਹ ਕਰਨੀ ਆ ਬਈ ਕਿ ਸਲਾਹ ਬਣੀ ਆ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ ਨੂੰ, ਤੇ ਕੱਲ ਨੂੰ ਸ਼ਾਇਦ ਰਵਾਨਾ ਹੋਵਾਂਗੇ। ਤੇ ਉਹ ਹੀ ਚਲੋ ਇਹ ਵਾਲੀ ਗੱਲ ਆਪਾਂ ਕੱਲ ਨੂੰ ਕਰਦੇ ਹਾਂ, ਕੱਲ ਵਾਲੇ ਵੀਡੀਓ 'ਚ। ਤੇ ਖੈਰ ਅੱਜ ਦੇ ਵਲੌਗ ਇੱਥੇ ਹੀ ਸਮਾਪਤੀ ਆ। ਤੇ ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਤੁਸੀਂ ਵੇਖਦੇ ਹੋਗੇ। ਤੇ ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕੱਲ ਨੂੰ ਸਵੇਰੇ ਨਵੇਂ ਵਲੌਗ ਦੇ ਨਾਲ 7 ਵਜੇ। ਤੇ ਸਤਿ ਸ੍ਰੀ ਅਕਾਲ ਜੀ, ਧੰਨਵਾਦ।